ਹੌਲੀ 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 ਹੌਲੀ, ਲੜਨਾ ਨਹੀਂ।
ਅੱਜ ਪਰਸ਼ੂਰਾਮ ਚੈਰੀਟੇਬਲ ਦੇ ਵੈਲਫੇਅਰ ਸੁਸਾਇਟੀ ਵੱਲੋਂ ਜੋ ਢੋਲੇਵਾਲ ਚੌਂਕ ਪ੍ਰਭੂ ਪਰਸ਼ੂਰਾਮ ਦੇ ਚਰਨਾਂ ਦੇ ਵਿੱਚ ਅੱਜ ਸਾਰੇ ਅਸੀਂ ਸੀਸ ਝੁਕਾਉਣ ਲਈ ਇੱਥੇ ਇਕੱਠੇ ਹੋਏ ਹਾਂ। ਭਗਵਾਨ ਪਰਸ਼ੂਰਾਮ ਦਾ ਜਿਹਦੇ ਉੱਤੇ ਆਸ਼ੀਰਵਾਦ ਹੋ ਗਿਆ, ਉਹ ਉਹਦਾ ਬੇੜਾ ਪਾਰ ਵੀ ਹੋ ਗਿਆ ਤੇ ਉਹ ਹਰ ਮੈਦਾਨ ਫਤਿਹ ਵੀ ਕਰ ਗਿਆ, ਕਿਉਂਕਿ ਇਹਦੀ ਕਿਰਪਾ ਤੋਂ ਬਿਨਾ ਨਾ ਕੋਈ ਮੈਦਾਨ ਫਤਿਹ ਹੋਣਾ ਤੇ ਨਾ ਕਿਤੇ ਬੰਦਾ ਕੋਈ ਤਰੱਕੀ ਕਰ ਸਕਦਾ। ਇਸ ਕਰਕੇ ਪ੍ਰਭੂ ਪਰਸ਼ੂਰਾਮ ਦਾ ਆਸ਼ੀਰਵਾਦ ਲੈਣ ਲਈ ਅੱਜ ਅਸੀਂ ਸਾਰੇ ਸਾਰੇ ਧਰਮਾਂ ਦੇ ਲੋਕ, ਬ੍ਰਾਹਮਣ ਸਾਰੇ ਇਕੱਠੇ ਹੋ ਕੇ ਔਰ ਬਾਕੀ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ, ਕਿਉਂਕਿ ਭਗਵਾਨ ਪਰਸ਼ੂਰਾਮ ਨੇ ਹਮੇਸ਼ਾ ਗਊ ਗਰੀਬ ਦੀ ਰੱਖਿਆ ਕਰਕੇ ਇਨਸਾਨੀਅਤ ਦੇ ਵਿੱਚ ਜੋ ਅੱਜ ਆਪਾਂ ਆਨੰਦ ਮਾਣ ਰਹੇ ਹਾਂ, ਇਹ ਪ੍ਰਭੂ ਦੀ ਕਿਰਪਾ ਵਾ, ਭਗਵਾਨ ਪਰਸ਼ੂਰਾਮ ਦੀ ਕਿਰਪਾ। ਜਿਹਦੇ ਉੱਤੇ ਇਹਦੀ ਕਿਰਪਾ ਹੋ ਜਵੇ, ਉਹ ਹਮੇਸ਼ਾ ਬੇੜਾ ਪਾਰ ਵੀ ਹੋ ਜਾਂਦਾ ਔਰ ਪੂਰੇ ਜੀਵਨ ਦੇ ਵਿੱਚ ਆਪਣੀ ਦੇ ਅੱਗੇ ਤਰੱਕੀਆਂ ਹੀ ਕਰਦਾ ਵਾ।
ਪਰਸ਼ੂਰਾਮ ਭਵਨ ਦੀ ਮੰਗ ਕੀਤੀ ਜਾ ਰਹੀ ਹੈ। ਮੰਗ ਹੈ ਕਿ ਇਹਨੂੰ ਖੂਬਸੂਰਤ ਬਣਾਇਆ ਜਾਏ ਵਾਟਿਕਾ ਨੂੰ।
ਦੇਖੋ, ਬਣਾਉਣਾ ਹੁਣ ਜਿਨ੍ਹਾਂ ਨੇ ਸਾਰੀ ਸੰਸਾਰ ਨੂੰ ਐਡੀਆਂ ਵੱਡੀਆਂ ਗਊ ਗਊ ਗਰੀਬ ਦੀਆਂ ਰੱਖਿਆ ਕਰਕੇ ਲੋਕਾਂ ਨੂੰ ਦੇ ਗਏ, ਇਹਨਾਂ ਦੇ ਨਾਮ ਦਾ ਤਾਂ ਜੋ ਕੁਝ ਬਣਾ ਦਾਂਗੇ ਉਹ ਘੱਟ ਹੀ ਆ। ਇਹਦੇ ਇਹਦੇ ਆਸ਼ੀਰਵਾਦ ਨਾਲ, ਇਹਦੇ ਚਰਨਾਂ ਦੀ ਧੂੜ ਦੇ ਨਾਲ ਤਾਂ ਦੁਨੀਆ ਤੁਰਦੀ ਫਿਰਦੀ ਆ, ਕਿਉਂਕਿ ਇਹਦੇ ਲਈ ਕੁਝ ਨਹੀਂ ਬਣਾਉਣ ਦੀ ਲੋੜ, ਇਹ ਤਾਂ ਬਣਾ ਗਏ ਆਪਣੇ ਲਈ ਸਾਰਾ ਕੁਝ। ਆਪਾਂ ਬਣਾਉਣਾ ਇਹਨਾਂ ਲਈ ਕੁਝ ਨਾ ਕੁਝ, ਇਹਨਾਂ ਨੇ ਤਾਂ ਬਣਾਤਾ ਜੋ ਆਪਾਂ ਨੂੰ ਬਣਾਤਾ। ਅੱਜ ਜਿਹੜਾ ਆਨੰਦ ਮਾਣਦੇ ਫਿਰਦੇ ਆ ਦੁਨੀਆ 'ਚ, ਇਹਨਾਂ ਦੀ ਉਹ ਕਿਰਪਾ, ਬਾਬੇ ਨਾਨਕ ਦੀ ਕਿਰਪਾ, ਭਗਵਾਨ ਪਰਸ਼ੂਰਾਮ ਦੀ ਕਿਰਪਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਬੰਸ ਵਾਰਿਆ। ਇਸ ਕਰਕੇ ਇਹਨਾਂ ਦਾ ਨਹੀਂ ਅਸੀਂ ਕੁਝ ਬਣਾ ਸਕਦੇ। ਅਸੀਂ ਇਹਨਾਂ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਝੁਕਾ ਕੇ, ਇਹਨਾਂ ਤੋਂ ਆਸ਼ੀਰਵਾਦ ਲੈ ਕੇ ਅਸੀਂ ਆਪ ਕਰਾਂਗੇ ਜੋ ਕਰਾਂਗੇ।
ਠੀਕ।
ਭਗਵਾਨ ਸ਼੍ਰੀ ਪਰਸ਼ੂਰਾਮ ਦੀ ਜਿਹੜੀ ਆ ਅੱਜ ਉਹਨਾਂ ਦਾ ਤਿਉਹਾਰ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਪੂਰਾ ਲੁਧਿਆਣਾ ਨਹੀਂ, ਪੰਜਾਬ ਨਹੀਂ, ਭਾਰਤ ਨਹੀਂ, ਪੂਰੇ ਵਿਸ਼ਵ ਵਿੱਚ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੇ ਇਹਨਾਂ ਨੂੰ ਸਰਕਾਰੀ ਜਿਹੜਾ ਅੱਜ ਸਰਕਾਰੀ ਤਿਉਹਾਰ ਵਜੋਂ ਜਿਹੜਾ ਜਲੰਧਰ ਵਿਖੇ ਮਨਾਇਆ ਗਿਆ, ਪੰਜਾਬ ਸਰਕਾਰ ਉੱਥੇ ਇਹਨਾਂ ਦੀ ਇਹਨਾਂ ਦਾ ਅੱਜ ਤਿਉਹਾਰ ਮਨਾ ਰਹੀ ਹੈ। ਤੇ ਮੈਨੂੰ ਪ੍ਰਬੰਧਕਾਂ ਨੇ ਦੱਸਿਆ ਵੀ ਉਹਨਾਂ ਬਾਰੇ ਗ੍ਰਾਂਟ ਬਾਰੇ ਵੀ ਬੜੀ ਲੰਬੀ ਵਿਚਾਰ ਚਰਚਾ ਹੋਈ ਹੈ, ਜਿਨ੍ਹਾਂ ਵਿੱਚ ਮੁੱਖ ਮੰਤਰੀ ਸਾਹਿਬ ਅੱਜ ਐਲਾਨ ਵੀ ਕਰਨਗੇ ਤੇ ਮੈਂ ਸਮਝਦਾ ਵੀ ਇਹ ਬਹੁਤ ਵੱਡਾ ਖੁਸ਼ੀ ਵਾਲਾ ਦਿਨ ਹੈ।
ਵਾਟਿਕਾ ਨੂੰ ਦੇਖਦੇ ਕਿਵੇਂ ਕਹੋਗੇ ਜੀ, ਡਿਵੈਲਪਮੈਂਟ ਹੋਰ ਜ਼ਿਆਦਾ ਚਾਹੀਦੀ ਆ?
ਦੇਖੋ, ਇਹ ਸਾਰੇ ਧਰਮਾਂ ਦੇ ਪਿਆਰੇ ਨੇ ਪਰਸ਼ੂਰਾਮ ਜੀ, ਮੇਰੇ ਵੀ ਨੇ, ਤੁਹਾਡੇ ਵੀ ਨੇ, ਇਹਨਾਂ ਦੇ ਵੀ ਇਹਨਾਂ ਦੇ ਵੀ ਹੈ। ਤੇ ਇਹਨਾਂ ਦੀ ਜਿਹੜੀ ਅਸਥਾਨ ਹੈ, ਜਿੰਨਾ ਵੀ ਖੂਬਸੂਰਤ ਬਣ ਜੇ ਓਨਾ ਹੀ ਥੋੜ੍ਹਾ। ਕੱਲ੍ਹ ਵਿਸ਼ੇਸ਼ ਰੂਪ ਵਿੱਚ ਮੈਂ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਭੇਜ ਕੇ ਸਫਾਈ ਦਾ, ਚੂਨੇ ਵਗੈਰਾ ਦਾ ਪੁਖਤਾ ਪ੍ਰਬੰਧ ਕਰਿਆ ਤੇ ਮੈਂ ਕਮੇਟੀ ਨੂੰ ਵਿਸ਼ਵਾਸ ਦਿੰਦਾ, ਜਦੋਂ ਵੀ ਸਾਨੂੰ ਇਸ ਕੰਮ ਲਈ ਆਵਾਜ਼ ਮਾਰਨਗੇ, ਅਸੀਂ ਇਹਨਾਂ ਦੇ ਨਾਲ ਖੜ੍ਹ ਕੇ ਹਰੇਕ ਤਿਉਹਾਰ ਪਰਸ਼ੂਰਾਮ ਦਾ ਬੜੀ ਸ਼ਰਧਾ ਨਾਲ ਮਨਾਵਾਂਗੇ।
ਭਾਈਚਾਰਕ ਸਾਂਝ ਨੂੰ ਕਿਵੇਂ ਦੇਖਦੇ?
ਇਹ ਭਾਈਚਾਰਕ ਸਾਂਝ ਦਾ ਪ੍ਰਤੀਕ ਹੈ, ਸਾਰੇ ਧਰਮਾਂ ਦੇ ਲੋਕ ਇੱਥੇ ਖੜ੍ਹੇ ਨੇ ਅੱਜ। ਮੈਂ ਸਿੱਖ ਹਾਂ, ਇਹ ਇਹ ਪੰਡਤ ਜੀ ਨੇ, ਕੋਈ ਨਾ ਕੋਈ ਮੁਸਲਮਾਨ ਵੀ ਹੋਊਗਾ, ਈਸਾਈ ਵੀ ਆਉਣੇ ਨੇ, ਕਿਉਂਕਿ ਪਰਸ਼ੂਰਾਮ ਜੀ ਸਾਰਿਆਂ ਦੇ ਪਿਆਰੇ ਨੇ।
ਠੀਕ ਹੈ ਜੀ, ਚਲੋ ਜੀ, ਹਾਂਜੀ।
ਭਗਵਾਨ ਪਰਸ਼ੂਰਾਮ ਕੀ ਜੈ। ਪਹਿਲਾਂ ਤਾਂ ਸਾਰੇ ਹੀ ਦੇਸ਼ ਵਾਸੀਆਂ ਨੂੰ ਭਗਵਾਨ ਪਰਸ਼ੂਰਾਮ ਦੀ ਜਯੰਤੀ ਦੀ ਬਹੁਤ ਬਹੁਤ ਮੁਬਾਰਕਾਂ ਤੇ ਅਸੀਂ ਆਈਆਂ ਸੰਸਥਾਵਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੀ ਇਹ ਪ੍ਰਤਿਮਾ ਹੈ ਭਗਵਾਨ ਪਰਸ਼ੂਰਾਮ ਜੀ ਪੰਜਾਬ ਸਰਕਾਰ ਵੱਲੋਂ ਸਥਾਪਿਤ ਕੀਤੀ ਗਈ ਹੈ ਔਰ ਹਰੇਕ ਪਾਰਟੀ ਦੇ ਜਿਹੜੇ ਵੀ ਸਾਡੇ ਐਮਐਲਏ ਸਾਹਿਬਾਨ ਨੇ ਹਲਕੇ ਦੇ, ਕੁਲਵੰਤ ਸਿੱਧੂ ਜੀ ਨੇ, ਐਮਐਲਏ ਛੀਨਾ ਜੀ ਨੇ ਜਾਂ ਕਾਂਗਰਸ ਤੋਂ ਨੇ, ਸਾਰੇ ਅੱਜ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਜੀ ਆਏ ਸੀ, ਜਿਨ੍ਹਾਂ ਦੀ ਇਹ ਦੇਣ ਹੈ, ਤੇ ਉਹ ਵੀ ਸਵੇਰੇ ਆਏ ਸੀਗੇ। ਤੇ ਸਾਡੀ ਤੇ ਇੱਕ ਮੰਗ ਆ ਵੀ ਇੱਥੇ ਸਾਨੂੰ ਕੋਈ ਕਮਰੇ ਬਣਾ ਕੇ ਦਿੱਤੇ ਜਾਣ, ਕੋਈ ਸਾਧੂ ਸੰਤ ਜਦੋਂ ਕੋਈ ਆਉਂਦਾ ਉਹਨੂੰ ਠਹਿਰਨ ਦਾ ਇੰਤਜ਼ਾਮ ਹੋਵੇ। ਅਸੀਂ ਗ੍ਰਾਂਟ ਦੀ ਮੰਗ ਕਰਦੇ ਹਾਂ ਤੇ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਸਾਡਾ ਇਹ ਮਾਨ ਸਨਮਾਨ ਵਧਾਇਆ, ਜਿਹੜੀ ਪ੍ਰਤਿਮਾ ਭਗਵਾਨ ਪਰਸ਼ੂਰਾਮ ਦੀ ਇੱਥੇ ਸਥਾਪਿਤ ਕੀਤੀ ਹੈ।
ਪਰਸ਼ੂਰਾਮ ਮੰਦਿਰ ਦੇ ਬਾਹਰ ਨੇ ਇੱਕ ਰੇਹੜੀਆਂ ਲੱਗਦੀਆਂ, ਉਹ ਬੜਾ ਗੰਦ ਪਾਉਂਦੇ ਨੇ, ਉਹਦੇ ਬਾਰੇ ਕੀ ਕਿਹਾ ਜੀ?
ਦੇਖੋ ਜੀ, ਅਸੀਂ ਕਈ ਵਾਰੀ ਕਹਿ ਚੁੱਕੇ ਹਾਂ ਵੀ ਜਿਵੇਂ ਇੱਥੇ ਆਸੇ-ਪਾਸੇ ਚਾਹ ਦੀ ਆੜ ਦੇ ਵਿੱਚ ਬੜਾ ਕੁਛ ਹੈ। ਅਸੀਂ ਇੱਥੇ ਜਿਹੜੇ ਇੰਚਾਰਜ ਉਹਨਾਂ ਨੂੰ ਵੀ ਕਹਿ ਚੁੱਕੇ ਹਾਂ, ਐਮਐਲਏ ਸਾਹਿਬ ਨੂੰ ਕਹਿ ਚੁੱਕੇ ਹਾਂ ਵੀ ਜਿਹੜਾ ਸਾਡਾ ਇਹਦਾ ਕੋਈ ਹੈਗਾ ਆਸੇ-ਪਾਸੇ ਇਹਨਾਂ ਨੂੰ ਚੁਕਾਇਆ ਜਾਵੇ। ਤੇ ਸਾਹਮਣੇ ਬੜਾ ਮਾਹੌਲ ਸਕੂਲ ਹੈ, ਬੀੜੀ ਸਿਗਰਟ ਦੀਆਂ ਦੁਕਾਨਾਂ ਹੈਗੀਆਂ ਨੇ, ਕੋਈ ਚਾਹ ਵਾਲੇ ਉੱਥੇ ਗੰਦ ਮੰਦ ਵੇਚਦੇ ਹੈ। ਸਾਡੀ ਤਾਂ ਸਰਕਾਰ ਨੂੰ ਅਪੀਲ ਹੈ ਵੀ ਐਸੀਆਂ ਚੀਜ਼ਾਂ ਇੱਥੋਂ ਜਿਹੜੀ ਚੱਕੀਆਂ ਜਾਣ।
ਕਿਹੜੀ ਸੰਸਥਾ ਜੀ ਤੁਹਾਡੀ ਔਰ ਕਿਹੜੀ ਜਗ੍ਹਾ ਹੈ?
ਭਗਵਾਨ ਪਰਸ਼ੂਰਾਮ ਵੈਲਫੇਅਰ ਸੁਸਾਇਟੀ ਜਨ ਢੋਲੇਵਾਲ।